ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Veeru vlog ਵਿੱਚ। ਆਪਾਂ ਕਰਾ ਲਈ ਕਟਿੰਗ ਤੇ ਸਰਤਾਜ ਦੀ ਵੀ ਆਪਾਂ ਕਟਿੰਗ ਕਰਾ ਕੇ ਆ ਗਏ ਅੱਜ। ਹੈਲੋ ਸਰਤਾਜ, ਹੈਲੋ। ਠੀਕ ਹੈ ਜੀ, ਤੇ ਅੱਜ ਚੱਲੇ ਆਪਾਂ ਸਰਤਾਜ ਉਹਨਾਂ ਦੇ, ਪ੍ਰਭ ਉਹਨਾਂ ਦੇ ਨਾਨਕੇ। ਪ੍ਰਭ ਐ ਵੇਖ ਲਓ ਐ, ਠੀਕ ਹੈ ਜੀ। ਤੇ ਆਹ ਪ੍ਰਭ ਅੱਜ ਕਹਿੰਦਾ ਕਿ ਮੈਂ ਆਹ ਵਾਲੀ ਪੱਗ ਬੰਨਣੀ ਹੈਗੀ ਨਵੀਂ। ਤੇ ਸਰਤਾਜ ਤੂੰ ਵੀ ਪੱਗ ਬੰਨਣੀ? ਹਾਂ। ਅੱਛਾ ਠੀਕ ਹੈ ਜੀ। ਸਰਤਾਜ ਦੀ ਕਟਿੰਗ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਤੇ ਆਪਾਂ ਮੈਂ ਵੀ ਬਸ ਨਹਾ ਧੋ ਲਿਆ, ਤਿਆਰ ਲੱਗੇ ਆ ਹੁਣ। ਤੇ ਦੁਪਹਿਰ ਦੇ ਵੱਜ ਚੁੱਕੇ ਨੇ ਜੀ ਬਾਰਾਂ। ਤੇ ਆਪਾਂ ਜਾ ਰਹੇ ਹਾਂ ਜੀ ਆਪਣੀ ਪੀਣ ਤੇ, ਤੇ ਮੰਮਾ ਇਹਦੀ ਨੇ ਹੋਣਾ ਹਾਲੇ ਤਿਆਰ। ਠੀਕ ਹੈ ਜੀ। ਅੱਛਾ ਜੀ, ਕਹਿੰਦਾ ਵਾਲ ਕਟਾ ਲਏ ਨੇ ਤੇ ਆ ਕੈਂਚੀ ਹੈਗੀ। ਠੀਕ ਹੈ ਜੀ। ਤੇ ਮੈਂ ਵੀ ਚੱਲਾਂ ਜੀ, ਆਪਣੇ ਕੱਪੜੇ ਸੀਨੇ ਦਿੱਤੇ ਸੀਗੇ ਦਰਜੀ ਕੋਲ, ਅੱਜ ਸ਼ਾਪ ਬੰਦ ਹੈ ਉਹਦੀ। ਤੇ ਦੇਖਦਾ ਦੇ ਘਰ ਜਾ ਕੇ ਜੇ ਮਿਲ ਗਏ ਠੀਕ ਆ, ਨਹੀਂ ਤਾਂ ਫਿਰ ਉਹੀ ਆਪਣੀ ਰੈੱਡ ਟੀ-ਸ਼ਰਟ ਤੇ ਉਹੀ ਕਸੀ ਜੀ ਜੀਨ ਤੇ ਚਿੱਟੇ ਰੰਗ ਦੇ ਮੈਲੇ ਜੇ ਬੂਟ। ਯੋ ਯੋ ਜਿੰਦਾਬਾਦ। ਕੈਂਚੀ ਨਾਲ ਤੇਰੇ ਕੋਲ ਨਹੀਂ ਕੱਟੀ ਜਾਣੀ। ਕੱਟ ਦੇ, ਕੱਟ ਦੇ, ਜਲਦੀ ਕੱਟ ਦੇ ਫਿਰ।
ਮੂੰਹ ਕੋ ਟੱਡੀ ਜਾਂਦਾ।
ਮੂੰਹ ਅੱਡੀ ਜਾਂਦਾ ਓਏ।
有人。
ਦਰਜੀ ਦੀ ਸ਼ਾਪ ਸੀਗੀ ਬੰਦ ਤੇ ਹੁਣ ਆਪਾਂ ਚੱਲੇ ਆਂ ਜੀ ਕਾਦੀ, ਫਿਰ ਗਾਰਮੈਂਟਸ ਵਾਲੀ ਸ਼ਾਪ ਤੋਂ ਲੈ ਆਉਂਦੇ ਆਂਗੇ। ਠੀਕ ਹੈ ਜੀ। ਆ ਕੱਢ ਲਿਆ ਆਪਾਂ ਆਪਣਾ ਮੋਟਰਸਾਈਕਲ ਬਾਹਰ ਤੇ ਧੁੱਪ ਬਹੁਤ ਜ਼ਿਆਦੀ ਹੈ, ਗਰਮੀ ਬਹੁਤ ਹੈ ਜੀ। ਆਏ ਕਿੱਥੇ ਸੂਰਜ ਦੀਦਾ ਵੀਡੀਓ 'ਚ ਮੈਨੂੰ ਤੇ ਲੱਭਦਾ ਨਹੀਂ ਪਿਆ ਕਿਤੇ। ਤੇ ਟਾਈਮ ਹੋ ਗਿਆ ਜੀ ਪੌਣਾ ਇੱਕ। ਹੁਣ ਕਾਦੀ ਚੱਲਦੇ ਆ, ਮੈਂ ਤੇ ਪ੍ਰਭ ਚੱਲੇ ਆ। ਕੀ ਹੋ ਗਿਆ ਜੀ? ਹੈਂ? ਚੱਲ ਜਾ ਗੇਟ ਖੋਲ, ਖੋਲ ਦੇ, ਖੋਲ ਦੇ, ਖੋਲ ਦੇ ਜਲਦੀ, ਮੋਟਰਸਾਈਕਲ ਬਾਹਰ ਕੱਢੀਏ। ਤੂੰ ਵੀ ਨਾਲ ਜਾਣਾ ਓਏ? ਤੂੰ ਕੀ ਕਰਨਾ ਨਾਲ? ਗਰਮੀ ਬੜੀ ਆ। ਉਹ ਘਰ ਰਹਿ ਪੁੱਤ, ਵੇਖ ਲੈ ਫਿਰ। ਉਹ ਗੁਰੂਆ ਸੂਟ ਦੇ ਇੱਕ ਲੈ ਕੇ ਆਉਣਾ ਵਾ, ਤੇਰਾ ਲੈ ਲਿਆ ਵਾ ਰਾਤ ਦਾ। ਉਹ ਵੇ ਤੇਰਾ। ਆਹੋ। ਮੈਂ ਜੀ ਵਿਖਾ ਦਈਏ ਤੁਹਾਨੂੰ, ਆਹ ਲੈਣ ਤੀ ਸ਼ਰਟ। ਠੀਕ ਹੈ ਜੀ। ਇਹ ਸ਼ਰਟ ਇਹ ਟੋਮੀ ਹਿਲਫਾਈਜਰ ਲਿਖਿਆ ਉੱਪਰ। ਇਹ ਲੈਣ ਤੀ ਪੈਂਟ।
ਤੇ ਆਪਾਂ ਹੋ ਗਏ ਜੀ ਰੈਡੀ, ਠੀਕ ਹੈ ਜੀ। ਆ ਲਿਆਂਦੇ ਕੱਪੜੇ ਤੇ ਆ ਪੈਂਟ ਥੋੜੀ ਹਨਾ ਲੰਮੀ ਹੈਗੀ ਜ਼ਿਆਦਾ ਹੀ, ਤੇ ਇਸ ਨੂੰ ਦੇਖਦੇ ਹਾਂ ਕਿ ਆਪਾਂ ਦੂਸਰੀ ਪਾ ਕੇ ਚੱਲ ਜਾਂਦੇ ਆਂਗੇ, ਕਿਉਂਕਿ ਆਪਣੇ ਕੋਲ ਪੈਂਟ ਲੰਮੀ ਆ ਤੇ ਟਾਈਮ ਜਿਹੜਾ ਥੋੜਾ ਹੈਗਾ, ਵਾਪਸ ਵੀ ਆਉਣਾ ਹੈਗਾ, ਤੇ ਇਸ ਕਰਕੇ ਆਪਾਂ ਇਦਾਂ ਕਰਦੇ ਆਂਗੇ ਕਿ ਆਪਾਂ ਪੈਂਟ ਹੀ ਚੇਂਜ ਕਰ ਲੈਂਦੇ ਆ, ਹੈਨਾ ਪ੍ਰਭ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ।
ਤੇ ਬਾਅਦ ਵਿੱਚ ਆ ਕੇ ਇਹਨੂੰ ਸੈਟਿੰਗ ਸੈੱਟ ਕਰਾਵਾਂਗੇ ਪੈਂਟ ਨੂੰ। ਠੀਕ ਹੈ ਜੀ, ਆਪਾਂ ਹੁਣ ਚੱਲੇ। ਪ੍ਰਭ ਵੀ ਹੋ ਗਿਆ ਰੈਡੀ, ਸਰਤਾਜ ਵੀ ਰੈਡੀ ਤੇ ਮੈਂ ਵੀ ਰੈਡੀ ਤੇ ਇੱਧਰ ਮੋਟੋ ਵੀ ਰੈਡੀ।
ਆਪਣੇ ਆਪਣੇ ਮਾਤਾ ਜੀ,
ਚਲੋ ਠੀਕ ਹੈ ਜੀ, ਮਿਲਦੇ ਆ ਆ ਕੇ। Okay bye.
ਤੁਹਾਨੂੰ ਉੱਥੇ ਦਾ ਹਾਲ ਚਾਲ ਵਿਖਾਵਾਂਗੇ। Okay bye.
Sartaj ਚੱਲੀਏ।
Okay bye. ਮੈਂ
ਟਾਈਮ ਹੋ ਗਿਆ ਜੀ ਅੱਠ ਪੈਂਤੀ, ਅਸੀਂ ਆ ਗਏ ਹੁਣ ਬਟਾਲਿਓਂ ਵਾਪਸ ਤੇ ਬਹੁਤ ਜ਼ਿਆਦਾ ਗਰਮੀ ਸੀਗੀ। ਆਉਂਦਿਆਂ ਹੀ ਕੱਪੜੇ ਕੁਪੜੇ ਕਰ ਲਏ ਚੇਂਜ, ਚੇਂਜ ਵੀ
ਤਿੰਨ ਵਜੇ ਕਿਤੇ। ਅੱਛਾ,
ਸਰਤਾਜਾ। ਤੇ ਚਲੋ ਠੀਕ ਹੈ ਜੀ, thank you, bye, ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ। Okay bye.
Okay bye, ਮਿਲਦੇ ਆ ਫਿਰ ਅਗਲੇ ਵਲੋਗ ਵਿੱਚ। ਬਾਏ।